ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਸੋ ਬਹੁਤ ਹੀ ਜੁਝਾਰੂ ਵੀਰੋ, ਗੱਲ ਚਿੱਟੇ ਦਿਨ ਵਾਂਗੂ ਸਾਫ਼ ਹੈ ਕਿ ਸਾਡੇ ਕੋਲ ਕਾਮਰੇਡ ਵੀ ਜਾਂਦੇ ਹੁੰਦੇ ਸੀ, ਸਾਨੂੰ ਸਮਝਾਉਂਦੇ ਹੁੰਦੇ ਸੀ ਕਿ ਜਿਹੜੀਆਂ ਅਸੀਂ ਸਮੇਂ ਦੀ ਸਰਕਾਰਾਂ ਚੁਣ ਰਹੇ ਹਾਂ, ਅੱਜ ਜਿਹੜੇ ਸਾਨੂੰ ਬੜੇ ਵਧੀਆ ਲੱਗਦੇ ਆ, ਜਿਹੜੇ ਵੱਖ-ਵੱਖ ਨਾਅਰਿਆਂ ਦੇ ਨਾਲ ਸਰਕਾਰ ਬਣਾ ਰਹੇ ਆ, ਇਹ ਕਿਤੇ ਨਾ ਕਿਤੇ ਕਾਰਪੋਰੇਟ ਘਰਾਣਿਆਂ ਦੇ ਨਾਲ ਰਲੇ ਹੋਏ ਆ, ਕਿਤੇ ਨਾ ਕਿਤੇ ਇਹਨਾਂ ਨੂੰ ਕਾਰਪੋਰੇਟ ਘਰਾਣੇ ਚਲਾ ਰਹੇ ਆ। ਔਰ ਵੀਰੋ, ਉਸ ਸਮੇਂ ਸਾਨੂੰ ਇਹਨਾਂ ਦੀ ਗੱਲ ਸ਼ਾਇਦ ਸਮਝ ਨਹੀਂ ਸੀ ਲੱਗਦੀ, ਸਾਨੂੰ ਐ ਲੱਗਦਾ ਸੀ ਕਿ ਸਾਡੇ ਕਾਮਰੇਡ ਵੀਰ ਨਹੀਂ ਐਵੇਂ ਦੀਆਂ ਗੱਲਾਂ ਕਰੀ ਜਾਂਦੇ ਆ। ਸੋ ਵੀਰ, ਅੱਜ ਕਿਸੇ ਨੂੰ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ, ਸਾਡੇ ਦੇਸ਼ ਦੀ ਸਰਕਾਰ ਮੋਦੀ ਤੇ ਅਡਾਨੀ ਇਹਨਾਂ ਦੀ ਝੋਲੀ 'ਚ ਬਹਿ ਚੁੱਕੀ ਹੈ, ਇਹਨਾਂ ਦੀ ਕੁੱਛੜ ਦੇ ਵਿੱਚ ਬਹਿ ਕੇ ਮੋਦੀ ਸਰਕਾਰ ਚਲਾ ਰਿਹਾ। ਔਰ ਜਿਹੜੇ ਆ ਤਿੰਨ ਕਾਨੂੰਨ ਦੀ ਆਪਾਂ ਗੱਲ ਕਰਨੇ ਆ, ਖੇਤੀ ਨਾਲ ਸੰਬੰਧਿਤ ਤਿੰਨ ਕਾਲੇ ਕਾਨੂੰਨ ਅੰਬਾਨੀ ਤੇ ਅਡਾਨੀ ਦੇ ਵੱਲੋਂ, ਇਹ ਤਿੰਨੇ ਦੇ ਤਿੰਨੇ ਕਾਨੂੰਨ ਮੋਦੀ ਦੇ ਸਿਰਹਾਣੇ 'ਤੇ ਬਹਿ ਕੇ ਬਣਾਏ ਗਏ ਆ। ਔਰ ਸਾਥੀਓ, ਇਹ ਤਿੰਨੇ ਦੇ ਤਿੰਨੇ ਕਾਲੇ ਕਾਨੂੰਨ ਕਿਸਾਨ ਦੀ ਗਲ ਵਿੱਚ ਫਾਂਸੀ ਦਾ ਕੰਮ ਕਰਨਗੇ ਅਗਰ ਅਸੀਂ ਇਹਨਾਂ ਨੂੰ ਮੋੜਾ ਨਹੀਂ ਪਾਏ ਤਾਂ। ਔਰ ਗੱਲ ਜਿੱਥੋਂ ਤੱਕ ਕਰਦੇ ਹਾਂ ਟੁੱਕੜ ਮੋਚਾਂ ਦੀ, ਜਦੋਂ ਅੱਜ ਇਹਨੂੰ ਐ ਲੱਗਦਾ ਮੋਦੀ ਨੂੰ ਕਿ ਪੰਜਾਬ ਦੇ ਕਿਸਾਨਾਂ ਨੇ, ਦੇਸ਼ ਦੇ ਕਿਸਾਨਾਂ ਨੇ, ਔਰ ਜੇ ਮੈਂ ਕਹਾਂ ਅੰਤਰਰਾਸ਼ਟਰੀ ਪੱਧਰ ਤੇ ਕਿਸਾਨਾਂ ਨੇ ਇਕੱਠੇ ਹੋ ਕੇ ਅੱਜ ਜਦੋਂ ਇਹਦੀ ਮੰਜੀ ਹਿਲਾਤੀ ਹੈ ਤੇ ਆਪਣੇ ਟੁੱਕੜ ਮੋਰਚਿਆਂ ਦੇ ਰਾਹੀਂ ਇਹ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਬਿਆਨ ਦਵਾ ਰਿਹਾ। ਆ ਇੱਕ ਇਹਦਾ ਟੁੱਕੜ ਮੋਚ ਸਲਵਾਰ ਵਾਲਾ, ਸਮਝ ਗਏ ਹੋ ਕਿਹੜਾ ਭਰਾ? ਰਾਮਦੇਵ। ਸਾਨੂੰ ਸ਼ੁਰੂ ਦੇ ਵਿੱਚ ਬੜਾ ਕ੍ਰਾਂਤੀਕਾਰੀ ਲੱਗਦਾ ਸੀ ਜਦੋਂ ਇਹ ਭਾਸ਼ਣ ਦਿੰਦਾ ਸੀ, ਸਵੇਰੇ ਸਵੇਰੇ ਯੋਗਾ ਕਰਾਉਂਦਾ। ਅੱਜ ਜਦੋਂ ਇਹਨੂੰ ਐ ਲੱਗਦਾ ਕਿ ਮੋਦੀ ਦੀ ਸਰਕਾਰ ਹਿੱਲ ਰਹੀ ਹੈ, ਇਹਦੀਆਂ ਚੂਲਾਂ ਹਿੱਲ ਰਹੀਆਂ, ਤੇ ਇਹਨੇ ਰਾਮਦੇਵ ਨੂੰ ਅੱਗੇ ਕਰਤਾ। ਕਹਿੰਦਾ ਜੀ ਕਿਸਾਨ ਗੁੰਮਰਾਹ ਹੋ ਰਿਹਾ। ਉਹ ਰਾਮਦੇਵ, ਕਿਸਾਨ ਗੁੰਮਰਾਹ ਨਹੀਂ ਹੋ ਰਿਹਾ, ਤੇਰੀ ਔਕਾਤ ਸਾਹਮਣੇ ਆ ਰਹੀ ਹੈ। ਤੂੰ ਇਹਨਾਂ ਦਾ ਟੁੱਕੜ ਮੋਚ ਹੈ। ਤੂੰ ਜਦੋਂ ਬੈਠਾ ਸੀ ਦਿੱਲੀ ਧਰਨੇ ਤੇ, ਤੂੰ ਕਿਹਦੇ ਤੋਂ ਗੁੰਮਰਾਹ ਹੋਇਆ ਸੀਗਾ? 4 ਦਿਨ ਸ਼ੌਕ ਸ਼ੌਕ ਨਾਲ ਤੂੰ ਉੱਥੇ ਬੈਠਾ ਸੀ, ਤੈਨੂੰ ਐ ਸੀ ਵੀ ਪਤਾ ਨਹੀਂ ਧਰਨਾ ਲਾ ਕੇ ਬੜੀ ਚੌਧਰ ਬਣੇਗੀ। 4 ਕੁ ਦਿਨ ਤੂੰ ਧਰਨੇ ਤੇ ਬੈਠਾ, ਤੇਰੀਆਂ ਜਦੋਂ ਉਹਨਾਂ ਨੇ ਖੁੱਚਾਂ ਦੀਆਂ ਮਾਰੀਆਂ ਤਾਂ ਭੱਜੇ ਜਾਂਦੇ ਦਿਸਦੇ ਆ, ਤੈਨੂੰ ਪਤਾ ਨਹੀਂ ਲੱਗਿਆ ਤੂੰ ਕਿੱਧਰ ਨੂੰ ਭੱਜਿਆ ਜਾ ਰਿਹਾ। ਔਰ ਜਦੋਂ ਬਾਅਦ ਵਿੱਚ ਦੱਸਿਆ ਕਿ ਦੱਸੋ ਵੇਖੋ ਵੀ ਰਾਮਦੇਵ ਕਿੱਧਰ ਗਿਆ, ਕਹਿੰਦੇ ਉਹ ਚੱਲਿਆ ਸਲਵਾਰ ਪਾ ਕੇ। ਸੋ ਇਹ ਉਹ ਨਹੀਂ ਗੇ ਭੱਜਣ ਵਾਲੇ, ਇਹ ਪੰਜਾਬ ਦੇ ਕਿਸਾਨ ਹੈ। ਆ ਜਦੋਂ Ramdev shame shame, Ramdev shame shame, Modi shame shame, ਕੇਂਦਰ ਸਰਕਾਰ ਸ਼ੇਮ ਸ਼ੇਮ। ਰਾਮਦੇਵ, ਤੇਰੇ ਇਸ ਮੋਦੀ ਦੀ ਸਰਕਾਰ ਨੇ, ਤੇਰੇ ਇਸ ਖੱਟਰ ਦੀ ਸਰਕਾਰ ਨੇ ਜਦੋਂ ਪੰਜਾਬ ਦੇ ਕਿਸਾਨਾਂ ਨੂੰ ਵੰਗਾਰਿਆ, ਜਦੋਂ ਪੰਜਾਬ ਦੇ ਕਿਸਾਨ ਦਿੱਲੀ ਤੇ ਚੜ੍ਹਾਈ ਕਰ ਰਹੇ ਸੀ, ਰਸਤੇ ਦੇ ਵਿੱਚ ਹਰਿਆਣੇ ਦੇ ਵਿੱਚ ਤੂੰ ਇਹਨਾਂ ਤੇ ਪਾਣੀ ਦੀ ਤੋਪਾਂ ਚਲਾਈਆਂ, ਤੂੰ ਇਹਨਾਂ ਦੇ ਗੈਸਾਂ ਦੇ ਗੋਲੇ ਸੁੱਟੇ, ਟੋਏ ਖੱਟੇ ਔਰ ਬਲੇਡਾਂ ਨਾਲ ਲੱਗੀ ਤਾਰ ਇਹਨਾਂ ਦੇ ਅੱਗੇ ਵਿਛਾਈ ਔਰ ਇਹ ਤੇਰੇ ਤਰ੍ਹਾਂ ਭੱਜੇ ਨਹੀਂ, ਸਾਰੀਆਂ ਰੋਕਾਂ ਨੂੰ ਤੋੜਦੇ ਹੋਏ ਅੱਜ ਦਿੱਲੀ ਦੀ ਛਾਤੀ ਤੇ ਜਾ ਕੇ ਬੈਠੇ ਕਿ ਨਹੀਂ ਬੈਠੇ? ਅੱਜ ਪੰਜਾਬ ਦਾ ਕਿਸਾਨ, ਹਿੰਦੁਸਤਾਨ ਦਾ ਕਿਸਾਨ ਦਿੱਲੀ ਦੀ ਜਾ ਕੇ ਛਾਤੀ ਤੇ ਬਹਿ ਗਿਆ। ਔਰ ਸਾਥੀਓ, ਇਹ ਐਵੇਂ ਐਵੇਂ ਮਸ਼ਕਰੀਆਂ ਨਾਲ ਹੱਸਦੇ ਪਏ ਆ ਮੋਦੀ ਤੇ ਇਹਦੇ ਮੰਤਰੀ। ਅੱਜ ਕੇਂਦਰ ਦੀ ਸਰਕਾਰ, ਅੱਜ ਸੈਂਟਰ ਦੀ ਸਰਕਾਰ ਪੂਰੀ ਤਰ੍ਹਾਂ ਘਬਰਾਈ ਹੋਈ ਹੈ। ਅੱਜ ਰਾਹ ਲੱਭ ਰਹੀ ਹੈ ਕਿ ਅਸੀਂ ਪੰਗਾ ਲੈ ਲਿਆ, ਹੁਣ ਇਸ ਪੰਗੇ ਚੋਂ ਬਾਹਰ ਕਿਵੇਂ ਆਈਏ। ਕਦੇ ਕਹਿੰਦੇ ਵੀ ਆ ਸੋਧਾਂ ਕਰ ਦਿੰਦੇ ਆ, ਕਦੇ ਕਹਿੰਦੇ ਨੇ ਵੀ ਆ ਇੱਕ ਕਾਨੂੰਨ ਵਾਪਸ ਲੈ ਲੈਂਦੇ ਆ। ਔਰ ਸਾਡੇ ਜੁਝਾਰੂ ਵੀਰ ਉੱਥੇ ਡਟ ਕੇ ਖੜੇ ਆ ਕਿ ਸਾਡੀ ਸਿੱਧੀ ਮੰਗ ਹੈ, ਆ ਤਿੰਨੇ ਦੇ ਤਿੰਨੇ ਕਾਨੂੰਨ ਸਾਡੀ ਜਿਹੜੀ ਗੱਲ ਦੇ ਵਿੱਚ ਤੂੰ ਫਾਂਸੀ ਪਾ ਰਿਹਾ, ਇਹ ਤਿੰਨੇ ਦੇ ਤਿੰਨੇ ਕਾਨੂੰਨ ਜਦੋਂ ਤੱਕ ਵਾਪਸ ਨਹੀਂ ਹੁੰਦੇ ਅਸੀਂ ਵਾਪਸ ਨਹੀਂ ਪਰਤਣਾ। ਸਾਡੇ ਵੀਰ ਡਟੇ ਹੋਏ ਆ ਔਰ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਅੱਜ ਪ੍ਰਦਰਸ਼ਨ ਕਰਕੇ ਉਹਨਾਂ ਦੇ ਸੱਜੇ ਖੱਬੇ ਖੜੇ ਆ। ਔਰ ਜਿੱਥੋਂ ਤੱਕ ਗੱਲ ਹੈ ਇਸ ਕਿਸਾਨ ਮੂਵਮੈਂਟ ਦੀ, ਕਿਸਾਨ ਸੰਘਰਸ਼ ਦੀ, ਅੱਜ ਸਾਰੇ ਦੇਸ਼ ਦਾ ਕਿਸਾਨ ਇੱਧਰ ਦਿੱਲੀ ਵੱਲ ਨੂੰ ਤੁਰਿਆ ਹੋਇਆ। ਤੇ ਜੇ ਗੱਲ ਕਰੀਏ ਪੰਜਾਬ ਦੀ, ਤੇ ਪੰਜਾਬ ਨੇ ਤਾਂ ਲਾਈਨਾਂ ਬੰਨੀਆਂ ਹੋਈਆਂ, ਕਿਸਾਨ ਜਾ ਰਿਹਾ, ਕਿਸਾਨ ਆ ਰਿਹਾ। ਇਹਨੂੰ ਐ ਸੀ ਮੋਦੀ ਨੂੰ ਤੇ ਇਹਦੇ ਮੰਤਰੀਆਂ ਨੂੰ ਕਿ ਇਹ ਕਿਸਾਨ ਹੈਗੇ ਆ, ਚਾਰ ਕੁ ਦਿਨ ਆਣਗੇ, ਜਦੋਂ ਪੰਜਵੇਂ ਛੇਵੇਂ ਦਿਨ ਇਹਨਾਂ ਦਾ ਰਾਸ਼ਨ ਖਤਮ ਹੋ ਗਿਆ ਤੇ ਇਹ ਵਾਪਸ ਨੂੰ ਤੁਰ ਪੈਣਗੇ। ਔਰ ਸਾਥੀਓ, ਇਹਨੂੰ ਵੀ ਪਤਾ ਮੋਦੀ ਨੂੰ, ਆਹ ਵੇਖ, ਕਦੇ ਇਤਿਹਾਸ ਦੇ ਵਿੱਚ ਨਹੀਂ ਤੂੰ ਵੇਖਿਆ ਹੋਣਾ, ਬਦਾਮਾਂ ਦਾ ਲੰਗਰ ਚੱਲ ਰਿਹਾ ਦਿੱਲੀ ਦੇ ਵਿੱਚ, ਕੁਇੰਟਲਾਂ ਦੇ ਕੁਇੰਟਲ ਬਦਾਮ ਸੁੱਟੇ ਜਾ ਰਹੇ ਆ ਪੰਜਾਬੀਆਂ ਦੇ ਵੱਲੋਂ। ਔਰ ਵੀਰੋ, ਜਿੱਤ ਤੁਹਾਡੀ ਪੱਕੀ ਹੈ।
ਪੰਜਾਬੀ ਲੋਕ ਜਿੰਦਾਬਾਦ, ਪੰਜਾਬੀ ਕਿਸਾਨ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ,
ਜਿੰਦਾਬਾਦ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਮੁਰਦਾਬਾਦ ਮੁਰਦਾਬਾਦ। ਔਰ ਸਾਥੀਓ, ਜਿੱਤ ਤੁਹਾਡੀ ਪੱਕੀ ਹੈ, ਇਹ ਗੱਲ ਗਰੰਟੀ ਹੈ।
ਸੋ ਜਿਸ ਤਰ੍ਹਾਂ ਬੜੇ ਅਨੁਸ਼ਾਸਨ ਦੇ ਵਿੱਚ, ਬੜੇ ਡਿਸਪਲਿਨ ਦੇ ਵਿੱਚ ਤੁਸੀਂ ਇਸ ਮੂਵਮੈਂਟ ਨੂੰ ਚਲਾਇਆ ਹੋਇਆ, ਸੋ ਸਾਥੀਓ, ਜਿੱਤ ਤੁਹਾਡੀ ਪੱਕੀ ਹੈ। ਬਸ ਰੱਖਣਾ ਤੇ ਆਪਾਂ ਡਿਸਪਲਿਨ ਰੱਖਣਾ ਹੈ। ਕਿਸੇ ਨੇ ਵੀ ਆਪੇ ਤੋਂ ਬਾਹਰ ਹੋ ਕੇ ਕੋਈ ਬਿਆਨ ਨਹੀਂ ਦੇਣਾ, ਕਿਸੇ ਨੂੰ ਵੀ ਆਪਣੇ ਤੋਂ ਬਾਹਰ ਹੋ ਕੇ ਕੋਈ ਇਹੋ ਜਿਹਾ ਕਾਰਜ ਨਹੀਂ ਕਰਨਾ ਜਿਹਦੇ ਨਾਲ ਸਾਡੀ ਮੂਵਮੈਂਟ ਨੂੰ ਧੱਕਾ ਲੱਗੇ। ਜੋ ਵੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਡਾਇਰੈਕਸ਼ਨ ਆਉਂਦੀ ਹੈ, ਉਸ ਡਾਇਰੈਕਸ਼ਨ ਦੇ ਮੁਤਾਬਕ ਅਸੀਂ ਆਪਣੀ ਮੂਵਮੈਂਟ ਨੂੰ ਅੱਗੇ ਵਧਾਉਣਾ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ।